ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਕੀ ਹਾਲ ਚਾਲ ਨੇ ਸਾਰਿਆਂ ਦੇ? ਲਓ ਜੀ, ਆਪਾਂ ਲੈ ਕੇ ਆਏ ਆ ਸੰਦੂਖਾਂ ਦੀ ਵੀਡੀਓ ਤੇ ਇਹ ਸੰਦੂਖ ਹੈਗਾ ਜੀ ਆਪਣੇ ਕੋਲੇ ਪੂਰੇ ਪ੍ਰੋਪਰ ਤਿਆਰ। ਇਹ ਪੁਰਾਣੇ ਸੰਦੂਖ ਨੇ, ਪੁਰਾਣਿਆਂ ਨੂੰ ਆਪਾਂ ਮੋਡੀਫਾਈ ਕੀਤਾ ਹੋਇਆ ਜੀ, ਤਿਆਰ ਕੀਤਾ ਹੋਇਆ। ਤੇ ਇਹ ਜਿਹੜਾ ਸੰਦੂਖ ਆ, ਇਹਨੂੰ ਸਾਰਾ ਪਿੱਤਲ ਲੱਗਿਆ ਹੋਇਆ ਜੀ। ਅੱਧਾ ਪਿੱਤਲ ਹੈਗਾ ਇਹਦਾ ਪੁਰਾਣਾ, ਜਿਵੇਂ ਕਿ ਆਪਾਂ ਆਹ ਲਾ ਲਓ, ਆਹ ਪੱਤੀਆਂ ਤੇ ਲੱਗਿਆ ਹੋਇਆ ਜਿਹੜਾ ਪਿੱਤਲ, ਇਹ ਹੈਗਾ ਜੀ ਪੁਰਾਣਾ। ਤੇ ਆਹ ਜਿਹੜਾ ਡੱਬੀਆਂ ਦੇ ਵਿੱਚ ਪਾਇਆ ਹੋਇਆ ਨਵਾਂ ਪਿੱਤਲ ਲਾਇਆ ਹੋਇਆ ਜੀ ਸਾਰਾ। ਜਿਹੜਾ ਡੱਬੀਆਂ ਦੇ ਵਿੱਚ ਲਾਇਆ ਹੋਇਆ, ਇਹ ਸਾਰਾ ਨਵਾਂ ਪਿੱਤਲ ਆ ਜੀ। ਤੇ ਆਹ ਜਿਹੜਾ ਸਾਈਡਾਂ ਤੇ ਪਿੱਤਲ ਲੱਗਿਆ ਹੋਇਆ ਆਹ, ਤੇ ਇਹ ਹੈਗਾ ਜੀ ਇਹਦਾ ਪਹਿਲਾ ਪੁਰਾਣਾ ਪਿੱਤਲ, ਤੇ ਆਪਾਂ ਉਹਨੂੰ ਚਮਕਾਇਆ ਹੋਇਆ ਜੀ ਪੂਰਾ ਮਿਹਨਤ ਲਾ ਕੇ। ਤੇ ਨਾਲ ਇਹਦੇ ਲਾਈਆਂ ਹੋਈਆਂ ਜੀ ਮੱਛੀਆਂ ਕੋਕਿਆਂ ਦੇ ਨਾਲ, ਆਹ ਦੇਖ ਸਕਦੇ ਹੋ ਤੁਸੀਂ, ਨਾਲ ਆਪਾਂ ਕੋਕਿਆਂ ਦੇ ਨਾਲ ਮੱਛੀਆਂ ਲਾਈਆਂ ਹੋਈਆਂ ਨੇ ਜੀ। ਅਗਰ ਤੁਹਾਨੂੰ ਇਹ ਸੰਦੂਖ ਪਸੰਦ ਆ ਤੇ ਤੁਸੀਂ ਸਾਡੇ ਕੋਲੋਂ ਇਹ ਸੰਦੂਖ ਖਰੀਦ ਸਕਦੇ ਹੋ ਜੀ। ਸਾਡਾ ਪਿੰਡ ਹੈਗਾ ਜੀ ਜੋਧਾਂ, ਜ਼ਿਲ੍ਹਾ ਹੈਗਾ ਜੀ ਲੁਧਿਆਣਾ। ਸੁੱਖਜਿੰਦਰ ਸਿੰਘ ਉੱਭੀ, ਪੰਜਾਬੀ ਸਭਿਆਚਾਰ ਪੰਜਾਬੀ ਵਿਰਸੇ ਵਾਲੇ। ਇੱਕ ਆਪਣੇ ਕੋਲੇ ਹੈਗਾ ਜੀ ਇਹ ਛੋਟਾ ਸੰਦੂਖ, ਇਹ ਛੋਟਾ ਸੰਦੂਖ ਆ ਜੀ। ਤੇ ਇਹਦੇ 'ਚ ਵੀ ਆਪਾਂ ਨਵਾਂ ਪਿੱਤਲ ਲਾਇਆ ਹੋਇਆ ਸਾਰਾ ਤੇ ਸ਼ੀਸ਼ੇ ਦੀ ਵਰਕ ਕਰੀ ਹੋਈ ਆ। ਤੇ ਨਾਲ ਆਪਾਂ ਲਾਇਆ ਹੋਇਆ ਜੀ ਆਹ ਸਾਈਡਾਂ ਤੇ ਮੂੰਹ ਦੇਖਣ ਵਾਲੇ ਸ਼ੀਸ਼ੇ, ਜੋ ਪਹਿਲੇ ਸਮਿਆਂ ਦੇ ਵਿੱਚ ਮੂੰਹ ਦੇਖਣ ਵਾਲੇ ਸ਼ੀਸ਼ੇ ਲੱਗਦੇ ਹੁੰਦੇ ਸੀਗੇ। ਤੇ ਇਸ ਸੰਦੂਖ ਦੇ ਵਿੱਚ ਵੀ ਆਪਾਂ ਮੂੰਹ ਦੇਖਣ ਵਾਲੇ ਸ਼ੀਸ਼ੇ ਲਾਏ ਹੋਏ ਨੇ ਆਹ ਦੋ, ਤੇ ਉਹਦੇ ਵਿੱਚ ਵੀ ਸਾਈਡਾਂ ਤੇ ਲਾਏ ਹੋਏ ਨੇ। ਇਹ ਹੈਗਾ ਜੀ ਛੋਟਾ ਸੰਦੂਖ। ਇਹ ਟਾਹਲੀ ਦੀ ਲੱਕੜ ਦੇ ਸੰਦੂਖ ਆ ਜੀ। ਪਹਿਲੇ ਸਮਿਆਂ 'ਚ ਜਿਹੜੇ ਹੁੰਦੇ ਸੀਗੇ ਸੰਦੂਖ, ਤੇ ਉਹ ਟਾਹਲੀ ਦੀ ਲੱਕੜ ਤੋਂ ਬਣੇ ਹੋਏ ਹੁੰਦੇ ਸੀਗੇ। ਤੇ ਇਹ ਆਪਾਂ ਪੁਰਾਣੇ ਸੰਦੂਖ ਲਿਆ ਕੇ ਆਪਾਂ ਮੋਡੀਫਾਈ ਕਰਦੇ ਹਾਂ ਜੀ, ਪੂਰੇ ਪ੍ਰੋਪਰ ਤਿਆਰ ਕਰਦੇ ਹਾਂ। ਜੇ ਕੋਈ ਇਹਨਾਂ ਦਾ ਚਾਹਵਾਨ ਹੈਗਾ ਸਾਡੇ ਕੋਲੇ, ਸਾਡੇ ਨਾਲ ਫੋਨ ਤੇ ਗੱਲ ਕਰਕੇ ਸਾਡੇ ਕੋਲੋਂ ਖਰੀਦ ਸਕਦਾ ਜੀ। ਆਪਣੇ ਕੋਲੇ ਹੋਰ ਵੀ ਸੰਦੂਖ ਹੈਗੇ ਨੇ ਤਿਆਰ ਹੋਏ ਹੋਏ। ਅਗਰ ਤੁਸੀਂ ਨਵਾਂ ਸੰਦੂਖ ਬਣਵਾਉਣਾ, ਨਵਾਂ ਸੰਦੂਖ ਵੀ ਆਪਾਂ ਬਣਾ ਦਿਆਂਗੇ ਜੀ। ਨਵਾਂ ਟਾਹਲੀ ਦੀ ਲੱਕੜ ਦਾ ਆਪਾਂ ਨਵੀਂ ਵਰਕ ਵੀ ਕਰਦੇ ਹਾਂ ਤੇ ਆਪਾਂ ਪੁਰਾਣੇ ਨੂੰ ਮੋਡੀਫਾਈ ਵੀ ਕਰਦੇ ਹਾਂ ਜੀ, ਤਿਆਰ ਵੀ ਕਰਦੇ ਹਾਂ। ਸੁੱਖਜਿੰਦਰ ਸਿੰਘ ਉੱਭੀ, ਪੰਜਾਬੀ ਸਭਿਆਚਾਰ ਪੰਜਾਬੀ ਵਿਰਸੇ ਵਾਲੇ ਜੀ। ਹਰ ਇੱਕ ਪੰਜਾਬੀ ਸਭਿਆਚਾਰ ਦੇ ਰਿਲੇਟਡ ਤੁਸੀਂ ਚਰਖੇ ਦੀ ਗੱਲ ਕਰਨੀ ਆ, ਚਰਖਾ ਲੈ ਲਓ, ਮਧਾਣੀ ਲੈ ਲਓ, ਚੱਕੀ ਲੈ ਲਓ, ਜੋ ਵੀ ਤੁਸੀਂ ਗੱਲ ਕਰਨੀ ਆ ਪੰਜਾਬੀ ਸਭਿਆਚਾਰ ਦੀ, ਤੁਸੀਂ ਸਾਡੇ ਨਾਲ ਗੱਲ ਕਰ ਸਕਦੇ ਹੋ ਜੀ ਅਤੇ ਸਾਡੇ ਕੋਲੋਂ ਸਮਾਨ ਲੈ ਸਕਦੇ ਹੋ। ਨਵਾਂ ਵੀ ਸਮਾਨ ਤੁਹਾਨੂੰ ਮਿਲੂਗਾ ਜੀ ਤੇ ਪੁਰਾਣਾ ਵੀ ਮਿਲੂਗਾ ਜੀ। ਅਗਰ ਤੁਹਾਨੂੰ ਪੁਰਾਣਾ ਸਮਾਨ ਪਸੰਦ ਆ, ਮੋਡੀਫਾਈ ਕੀਤਾ ਹੋਇਆ, ਤੁਸੀਂ ਪੁਰਾਣਾ ਲੈ ਸਕਦੇ ਹੋ। ਅਗਰ ਤੁਹਾਨੂੰ ਨਵਾਂ ਪਸੰਦ ਆ, ਸੰਦੂਖ ਨਵਾਂ ਬਣਵਾਉਣਾ, ਉਹ ਬਣਾਉਂਦੇ ਆ ਜੀ ਆਪਾਂ ਆਰਡਰ ਤੇ ਸਾਈ ਲੈ ਕੇ। ਠੀਕ ਹੈ ਜੀ। ਚਰਖਾ ਬਣਾਉਣਾ, ਚਰਖਾ ਵੀ ਆਰਡਰ ਤੇ ਬਣੂਗਾ ਜੀ ਸਾਈ ਲੈ ਕੇ। ਤੇ ਜੋ ਵੀ ਤੁਹਾਨੂੰ ਜਿੱਦਾਂ ਦਾ ਵੀ ਸਮਾਨ ਚਾਹੀਦਾ, ਤੁਸੀਂ ਸਾਡੇ ਕੋਲੋਂ ਖਰੀਦ ਸਕਦੇ ਹੋ। ਅਗਰ ਤੁਸੀਂ ਬਾਹਰ ਸਮਾਨ ਭੇਜਣਾ, ਤੁਸੀਂ ਬਾਹਰ ਭੇਜ ਸਕਦੇ ਹੋ ਜੀ। ਸਾਡਾ ਨੰਬਰ ਹੈਗਾ ਜੀ 8264144620। ਪਿੰਡ ਹੈਗਾ ਜੀ ਜੋਧਾਂ, ਜ਼ਿਲ੍ਹਾ ਹੈਗਾ ਜੀ ਲੁਧਿਆਣਾ। ਤੇ ਅਗਲੀ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ।